और जहां तक गठबंधन का सवाल है साहब, let's be very clear, गठबंधन होगा नहीं होगा, ये फैसले यहाँ चंडीगढ़ में नहीं होंगे, ये फैसले दिल्ली में होंगे। और ये फैसले एक इसकी जो बॉटम लाइन है साहब, नींव है इस फैसले की, वो है भी क्या ये पंजाब के हित में है या नहीं। ਜੇ ਪੰਜਾਬ ਦੇ ਹਿੱਤਾਂ ਦੇ ਵਿੱਚ ਹੈ ਅਕਾਲੀ BJP ਸਮਝੌਤਾ, ਜਿਸ ਤਰ੍ਹਾਂ ਪਹਿਲਾਂ ਵਾਜਪੇਈ ਸਾਹਿਬ ਦੇ ਟਾਈਮ ਹੋਇਆ ਸੀਗਾ, ਉਹ ਸਮਝੌਤਾ ਹੋਇਆ ਸੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਕਾਇਮ ਰੱਖਣ ਵਾਸਤੇ, ਕਾਲੇ ਦਿਨਾਂ ਚੋਂ ਨਿਕਲ ਕੇ ਆਏ ਸੀਗੇ ਉਸ ਭਾਵਨਾ ਨਾਲ ਲੈ ਕੇ। It was not a political alliance, it was a keeping the social fabric intact, ਇਹਦੇ ਕਰਕੇ ਹੋਇਆ ਸੀਗਾ। ਤੇ ਹੁਣ ਵੀ ਅਗਰ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਹੋਊਗਾ ਤੇ ਉਹਦੇ ਵਾਸਤੇ ਹਾਈ ਕਮਾਂਡ ਨੇ ਉੱਥੇ ਬੈਠ ਕੇ ਫੈਸਲੇ ਕਰਨੇ ਹੈ, ਇੱਥੇ ਬੈਠ ਕੇ।
ਜਾਖੜ ਸਾਹਿਬ, ਸਿਆਸੀ ਹਲਕਿਆਂ ਦੇ ਵਿੱਚ ਇਹ ਚਰਚਾ ਕਾਫੀ ਚੱਲ ਰਹੀ ਹੈ ਕਿ ਮਈ 2026 ਦੇ ਵਿੱਚ ਅਕਾਲੀ ਦਲ ਤੇ BJP ਦਾ ਸਮਝੌਤਾ ਹੋ ਗਿਆ।
ਸਾਹਿਬ, ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਡੇਟ ਹੀ ਮਈ ਦਾ ਮਹੀਨਾ ਵੀ ਕੱਢਦਾ।
ਤਾਂ ਤੁਹਾਨੂੰ ਪੁੱਛ ਰਿਹਾ ਤੁਸੀਂ ਦੱਸੋ, ਮੈਂ ਤਾਂ ਮਈ ਵੀ ਦੱਸ।
ਮੈਂ ਜੋਤਿਸ਼ ਮੈਂ ਕਈ ਵਾਰੀ ਕਿਹਾ ਵੀ ਮੈਂ ਜੋਤਿਸ਼ ਯਕੀਨ ਕਰਦਾ ਨਹੀਂ, ਮੈਂ ਤਾਂ ਮਿਹਨਤ 'ਚ ਯਕੀਨ ਕਰਦਾ। ਮਿਹਨਤ ਕਰਾਂਗੇ ਆਪੇ ਆਪ। ਜਿਨ੍ਹਾਂ ਨੇ ਇਹ ਹੁਣ ਗੱਲਾਂ ਦੇਖ ਸਾਹਿਬ, ਪੰਜਾਬ ਦੀ ਜਿੱਥੇ ਬਿਹਤਰੀ ਹੋਊਗੀ ਉਹਦੇ ਵਾਸਤੇ ਮਈ ਵੀ ਬੜਾ ਸ਼ੁਭ ਮਹੀਨਾ ਹੈ, ਉਹਦੇ ਵਾਸਤੇ ਦਸੰਬਰ ਵੀ ਬਹੁਤ ਸ਼ੁਭ ਮਹੀਨਾ ਹੈ, ਹਰੇਕ ਮਹੀਨੇ ਸ਼ੁਭ ਹੈ। ਪੰਜਾਬ ਦੀ ਬਿਹਤਰੀ ਜਿੱਥੇ ਹੈ ਸਾਹਿਬ, ਇਕੱਲੇ ਲੜਨ 'ਚ ਅਗਰ ਪੰਜਾਬ ਦੀ ਬਿਹਤਰੀ ਹੈ। ਦੇਖੋ, ਮੈਂ ਕਿਉਂ ਕਹਿ ਰਿਹਾ ਸਾਹਿਬ, ਤੁਸੀਂ ਇੱਕ ਗੱਲ ਤੁਸੀਂ ਕੀਤੀ, ਤੁਸੀਂ ਕਿਹਾ ਵੀ ਤੁਸੀਂ ਕਹਿੰਦੇ ਰਹੇ ਹੋ ਵੀ ਸਮਝੌਤਾ ਹੋਣਾ ਚਾਹੀਦਾ ਹੈ। ਤੁਸੀਂ ਯਾਦ ਕਰੋ ਸਾਹਿਬ, ਮੈਂ ਜਿਹੜੀ ਗੱਲ ਕੀਤੀ ਸੀ, ਵਰਡਿੰਗ ਆਪਣੇ ਆਪ ਆਪਾਂ ਜਿਹੜਾ ਆਪਣਾ ਹੁੰਦਾ ਨਾ, what is on our mind, ਉਹ ਫਰੋਇਡੀਅਨ ਪ੍ਰਿੰਸੀਪਲ ਉਸ 'ਚ ਲੱਗ ਜਾਂਦਾ ਵੀ ਸਮਝੌਤੇ। ਮੈਂ ਹਮੇਸ਼ਾ ਆ ਕਿਹਾ ਵੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਵਾਸਤੇ ਇੱਕ ਮਜ਼ਬੂਤ ਕ੍ਰੈਡੀਬਲ ਪੰਥਕ ਪਾਰਟੀ ਹੋਣੀ ਬੜੀ ਜ਼ਰੂਰੀ ਹੈ। ਲਾਈਕ ਹੈ ਸੇਫਟੀ, ਉਹ ਪ੍ਰੈਸ਼ਰ ਕੁੱਕਰ ਦੇ ਉੱਤੇ ਸੇਫਟੀ ਵਾਲ ਹੁੰਦਾ ਹੈ। ਆ ਜਿੱਦਣ ਦੀ ਅਕਾਲੀ ਦਲ ਦੀ ਫੂਕ ਨਿਕਲੀ ਹੈ, sorry for using the term, ਉਸ ਦਿਨ ਦੇ ਬਾਅਦ ਆ ਦੇਖੋ ਕਿਸ ਕਿਸਮ ਦੇ ਪੈਦਾ ਹੋ ਗਏ ਸਾਹਿਬ। ਤੁਸੀਂ ਹੁਣ ਗੱਲ ਕਰਕੇ ਹਟੇ ਹੋ ਵੀ ਜਿਹੜੇ ਗੈਂਗਸਟਰਸ ਹੈ ਉਹ have come center stage. This is a vacuum of leadership. ਜੇ ਦੋ MP ਜਿਤਾ ਕੇ ਭੇਜਤੇ ਇੱਥੋਂ ਉਹਨਾਂ ਹਾਲਾਤਾਂ ਦੇ ਅੰਦਰ, ਕਿਉਂਕਿ ਬਰਨਾਲਾ ਦੇ ਅੰਦਰ ਚੀਫ ਮਿਨਿਸਟਰ ਜਿੱਤ ਕੇ 92 ਸੀਟਾਂ ਜਿੱਤਦੇ ਆ, ਨਾਲ ਦੀ ਨਾਲ ਉੱਥੇ ਸੰਗਰੂਰ ਸੀਟ ਦੇ ਉੱਤੇ ਬਣਿਆ ਕੀ ਉਹਨਾਂ ਦਾ? Because leadership ਨਹੀਂ ਦਿਸਦੀ ਲੋਕਾਂ ਨੂੰ। ਲੋਕਾਂ, ਇੱਕ ਸੈਕਿੰਡ ਸਾਹਿਬ, ਇੱਕ ਸੁਣ ਲਓ ਪੂਰੀ ਗੱਲ। ਅੱਜ ਮੇਰੀ ਅਪੀਲ ਤੁਹਾਡੇ ਰਾਹੀਂ ਯੂਥ ਨੂੰ ਵੀ ਹੈ ਸਾਹਿਬ, ਆ ਰੋਬਿਨ ਹੁੱਡ ਹੈ ਨਹੀਂ ਸਾਹਿਬ, do not make them as your idols.
ਆਹ ਬਦਮਾਸ਼ ਹੈ, ਬਦਮਾਸ਼ਾਂ ਦਾ ਅੰਤ ਦੇਖੋ। ਜਿਹੜੀ ਗੱਲ DGP Haryana ਨੇ ਕਹੀ ਸੀ ਵੀ ਇਹਨਾਂ ਦਾ ਹਾਲ ਜੇਲ੍ਹ 'ਚ ਕੀ ਹੁੰਦਾ, ਉਹ ਵੀ ਦੱਸੋ। ਐ ਨਹੀਂ ਵੀ ਆਹ ਮਹਿੰਗੀਆਂ ਮਹਿੰਗੀਆਂ ਜੈਕਟਾਂ ਪਾ ਕੇ ਜਿੱਦਣ ਪੇਸ਼ੀ ਹੁੰਦੀ ਆ ਜਾਂਦੇ, ਕਹਿੰਦੇ ਬੜੀ ਠਾਠ ਹੈ, ਅੰਦਰ ਜਾ ਕੇ ਕੀ ਕੀ ਕਰਨਾ ਪੈਂਦਾ ਉੱਥੇ ਉਹਨਾਂ ਨੂੰ। ਇਸ ਕਰਕੇ ਲੋਕਾਂ ਨੂੰ ਆਹ ਮੈਸੇਜ ਜਾਣਾ ਚਾਹੀਦਾ ਹੈ ਵੀ ਆਹ ਜੋ ਕੁਛ ਹੈ, ਇਹ ਜਿਹੜੇ ਪਾਸੇ ਇਹ ਮੋਡਰੇਟ ਪੰਥਕ ਪਾਰਟੀ ਟੂ ਰਿਪਰੈਜ਼ੈਂਟ ਪੰਥਕ ਲੋਕਾਂ ਦੀ ਭਾਵਨਾ, ਉਹ ਇੱਕ ਜ਼ਰੂਰਤ ਹੈ ਪੰਜਾਬ ਦੀ। ਪਹਿਲਾਂ ਵੀ ਸੀ, ਉਸ ਟਾਈਮ ਉਦੋਂ ਵੀ ਸੀ ਕਾਲੇ ਦਿਨਾਂ 'ਚ ਤੇ ਅੱਜ ਵੀ ਹੈ। ਇਹਦੇ ਨਾ ਹੁੰਦੇ ਆ ਇਸ ਕਿਸਮ ਦੇ ਲੋਕ ਪੈਦਾ ਹੁੰਦੇ ਆ। ਅਗਰ ਉਹ ਮੇਨ ਸਟ੍ਰੀਮ 'ਚ ਸਾਰੇ ਆ ਕੇ ਗੱਲ ਕਰਦੇ ਆ, ਪੰਜਾਬ ਸਾਰਿਆਂ ਵਾਸਤੇ ਸਭ।
ਕੈਪਟਨ ਅਮਰਿੰਦਰ ਨੇ ਜੋ ਇੰਟਰਵਿਊ ਦਿੱਤਾ ਸੀ PTI ਨੂੰ, he said ਕਿ he is not consulted in BJP and also he shared ਕਿ ਉਹਨਾਂ ਦੇ ਨਾਲ ਜਿਹੜਾ ਹੈਗਾ ਜੋ BJP ਦਾ ਸਿਸਟਮ ਹੈ, it's very rigid and Congress is comparatively very democratic. So since you have also come from Congress background, Congress, do you agree with this?
ਦੇਖੋ, I do not ਨਹੀਂ, ਮੈਂ
And ਜੋ ਕੰਸਲਟੇਸ਼ਨ ਤੋਂ ਕਹਿ ਰਹੇ ਕਿ ਉਹਨਾਂ ਨੂੰ ਨਹੀਂ ਪੁੱਛਦੇ, ਉਹਦੇ ਬਾਰੇ?
ਕੰਸਲਟੇਸ਼ਨ ਉਹਨਾਂ ਨਾਲ ਹੋਈ ਹੈ, ਨਹੀਂ ਹੋਈ ਹੈ, he is a better judge, but definitely ਜਿਹੜਾ ਉਹ ਸਿਸਟਮ ਹੈ, ਕਾਂਗਰਸ ਦਾ ਸਿਸਟਮ ਹੈ ਤੇ ਆਹ ਜਿਹੜਾ ਸਿਸਟਮ ਹੈ BJP the, they are night and day apart. ਉਹਦਾ ਤੁਸੀਂ ਆਹ ਦੇਖ ਲਓ ਫਰਕ ਕਿਵੇਂ ਹੈ। 2 MP ਤੋਂ ਲੈ ਕੇ BJP ਕਿੱਥੇ ਆ ਗਈ ਤੇ ਕਿੱਥੇ 70 ਸਾਲ ਰਾਜ ਕਰਨ ਵਾਲੀ ਪਾਰਟੀ ਕਿੱਥੇ ਜਾ ਵੜੀ। ਤੇ ਕਿਤੇ ਨਾ ਕਿਤੇ ਨਾ ਕੋਈ ਕੋਈ ਤਾਂ ਫਲਾਅ ਤਾਂ ਕਿਤੇ ਉੱਥੇ ਵੀ ਉਹ ਸੀਗਾ ਹੀ। ਪਤਾ ਨਹੀਂ ਉਹ ਸਹੀ ਸੀ ਜਾਂ ਆਹ ਸਹੀ ਸੀ, ਪਰ ਆਹ ਲੋਕਾਂ ਦੀ ਜੱਜਮੈਂਟ ਹੈ ਸਾਹਿਬ। This is ਲੋਕਾਂ ਦੀ, there is a their system has ਲੰਬੀ ਐਜ਼ ਬਹਿਸ ਹੋਣੀ ਚਾਹੀਦੀ ਹੈ ਵੀ ਕਿ ਕਿਸ ਕਿਸਮ ਦੀ ਸਿਸਟਮ ਨਾਲ ਚੱਲਦਾ ਹੈ ਕਿ ਨਹੀਂ ਚੱਲਦਾ, but I think he had a personal equation with the top leadership. ਚਾਹੇ ਮਿਸਿਸ ਸੋਨੀਆ ਗਾਂਧੀ ਸੀ, ਚਾਹੇ ਰਾਜੀਵ ਗਾਂਧੀ ਸੀ, ਚਾਹੇ ਸੰਜੇ ਗਾਂਧੀ, ਉਹਨਾਂ ਨਾਲ class fellow, he had a family relationship. ਉਹ ਹੈ, ਇੱਥੇ ਹੈ ਨਹੀਂ। That is the only difference I see. Maybe feels the difference that way, but otherwise ਤਾਂ ਮੈਂ ਸਮਝਦਾ ਹੈ। ਤੁਸੀਂ ਦੇਖੋ, 3 ਦਿਨ ਹੋਏ ਹੈ BJP ਦੇ ਪ੍ਰਧਾਨ ਬਣੇ ਨੂੰ ਸਾਹਿਬ, ਨੈਸ਼ਨਲ ਲੈਵਲ ਤੇ ਕਿਸੇ ਨੇ ਨਾਮ ਸੁਣਿਆ ਸੀਗਾ ਸਾਹਿਬ? ਕਾਰਜਕਰਤਾ, ਚੀਫ ਮਿਨਿਸਟਰ ਰਾਜਸਥਾਨ ਪਹਿਲੀ ਦਫਾ MLA ਬਣਦੇ ਹੈ, is chief minister. Madhya Pradesh ਦੇ ਅੰਦਰ ਚੀਫ ਮਿਨਿਸਟਰ, ਉੜੀਸਾ ਦੇ ਚੀਫ ਮਿਨਿਸਟਰ। ਸੋ ਕਾਰਜਕਰਤਾ ਨਾਲ ਤਾਂ ਸੰਵਾਦ ਹੈ ਜੀ। ਬਿਨਾਂ ਹਰਿਆਣਾ ਦਾ ਦੇਖ ਲਓ, ਚਲੋ MP ਤਾਂ ਸੀਗੇ, he was MP at that time, ਪਰ ਇੱਕਦਮ ਜਿਹੜੇ ਬਣਾਏ ਹੈ। ਸੋ ਫਰਕ ਤਾਂ ਬਿਲਕੁਲ ਫਰਕ ਹੈ ਜੀ। ਇਸ 'ਚ ਪੁੱਛਣ ਵਾਲਾ ਤਾਂ ਸਾਹਮਣੇ ਦਿਸੀ ਜਾਂਦਾ, ਆਪਾਂ ਐਕਨੋਲੇਜ ਨਹੀਂ ਕਰਦੇ। ਆਹ ਸਿਸਟਮ ਦਾ ਫਰਕ ਹੈ ਸਾਹਿਬ। That's why ਲੋਕਾਂ ਤੇ ਪੈਂਠ ਬਣ ਰਹੀ ਹੈ। ਤੇ ਆਹੀ ਜਿਹੜਾ ਫਰਕ ਹੈ, ਜਿਹੜਾ ਤੁਸੀਂ ਸਵਾਲ ਪੁੱਛਿਆ ਨਾ ਵੀ ਪਿੰਡਾਂ 'ਚ ਕੀ ਬਣਦਾ BJP the, this is the answer to that sir. ਜਿਹੜੇ ਕਾਰਜਕਰਤਾ ਜੀ, ਉਹਨਾਂ ਨੂੰ ਲੱਗਿਆ ਨਾ ਵੀ ਸਾਡੀ ਪੁੱਛਗਿੱਛ ਹੈ ਇੱਥੇ, ਤੇ ਕੀ ਪਿੰਡ ਤੇ ਕੀ ਸ਼ਹਿਰ, ਤੁਸੀਂ ਦੇਖਿਓ ਨਿਕਲਦਾ ਕੀ ਹੈ ਢੋਲਕੀਆਂ 'ਚ। Thank you sir.